ਸਮਾਜ ਵਿੱਚ ਅਕਸਰ ਹੀ ਕੁਝ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਕੰਮਾਂ ਨੂੰ ਹਰ ਕੋਈ ਯਾਦ ਰੱਖਦਾ ਹੈ। ਅਜਿਹਾ ਹੀ ਸ਼ਲਾਘਾਯੋਗ ਕੰਮ ਹਲਕਾ payal ਦੇ ਪਿੰਡ ਅਜਨੌਦ ਦੇ Sarpanch ਸੁਖਜੀਤ ਸਿੰਘ ਉਰਫ ਸੀਤਾ ਨੇ ਕੀਤਾ ਹੈ। ਸੁਖਜੀਤ ਸਿੰਘ ਮਹਿਜ ਸਤਾਈ ਸਾਲ ਦੀ ਉਮਰ ਵਿੱਚ ਸਰਪੰਚ ਬਣੇ। ਸੀਤਾ ਦਾ ਪੂਰਾ ਪਰਿਵਾਰ ਵਿਦੇਸ਼ ਵਿੱਚ ਸੈਟਲ ਹੈ। ਪਿੰਡ ਵਾਸੀਆਂ ਦੇ ਵੱਲੋਂ ਸਰਪੰਚ ਚੁਣੇ ਜਾਣ ਤੋਂ ਬਾਅਦ ਸੁਖਜੀਤ ਸਿੰਘ ਨੇ ਪੰਜ ਸਾਲ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਆਪਣੇ ਕਾਰਜਕਾਲ ਦੌਰਾਨ ਪਿੰਡ ਵਾਸੀਆਂ ਦੀ ਸੇਵਾ ਕੀਤੀ ਤੇ ਪਿੰਡ ਦੇ ਵਿੱਚ ਅਤਿ ਆਧੁਨਿਕ ਵਿਕਾਸ ਕਾਰਜ ਕਰਦਿਆਂ ਪੰਜ ਸਾਲ ਪੂਰੇ ਕੀਤੇ। ਪਿੰਡ ਵਾਲੇ ਵੀ ਆਪਣੇ ਸਰਪੰਚ ਦੇ ਕੰਮ ਤੋਂ ਬੇਹੱਦ ਖੁਸ਼ ਨੇ। ਹੁਣ ਕਾਰਜਕਾਲ ਦੇ ਪੰਜ ਸਾਲ ਪੂਰੇ ਹੋਣ ਤੇ ਸਰਪੰਚ ਸੁਖਜੀਤ ਸਿੰਘ ਨੇ ਖੁਦ ਵਿਦੇਸ਼ ਵਿੱਚ ਹੋਣ ਦੇ ਬਾਵਜੂਦ ਆਪਣੀ ਮਾਤਾ ਨੂੰ ਪਿੰਡ ਭੇਜਿਆ ਹੈ ਤੇ ਉਹਨਾਂ ਸਾਰੇ ਲੋਕਾਂ ਨੂੰ ਸਨਮਾਨਿਤ ਕੀਤਾ ਹੈ ਜਿਨ੍ਹਾਂ ਨੇ ਉਹਨਾਂ ਦੇ ਕਾਰਜਕਾਲ ਦੌਰਾਨ ਪਿੰਡ ਦੇ ਵਿਕਾਸ ਕਾਰਜਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ, ਭਾਵੇਂ ਉਹ ਮਨਰੇਗਾ ਵਰਕਰ ਹੋਣ, ਚਾਹੇ ਆਂਗਣਵਾੜੀ ਵਰਕਰ, ਸਿਹਤ ਵਿਭਾਗ ਦੇ ਕਰਮਚਾਰੀ ਹੋਣ ਜਾਂ ਫਿਰ ਦੂਜੇ ਵਿਭਾਗਾਂ ਦੇ ਅਧਿਕਾਰੀ। ਪਿੰਡ ਨਾਲ ਸੰਬੰਧਿਤ ਹਰ ਕਰਮਚਾਰੀ ਤੇ ਅਧਿਕਾਰੀ ਦਾ ਸਨਮਾਨ ਕੀਤਾ ਗਿਆ ਹੈ। ਇਹ ਸਨਮਾਨ ਸਮਾਗਮ ਉਹਨਾਂ ਦੇ ਘਰ ਵਿੱਚ ਹੀ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਆਪਣੇ ਸਰਪੰਚ ਦੇ ਇਹਨਾਂ ਕੰਮਾਂ ਨੂੰ ਵੇਖ ਕੇ ਅੱਜ ਹਰ ਕੋਈ ਉਸ ਦੀ ਰੱਜ-ਰੱਜ ਤਾਰੀਫਾਂ ਕਰ ਰਿਹਾ ਹੈ।
ਸਵਰਨਜੀਤ ਕੌਰ।
ਤੁਹਾਡੇ ਬੇਟੇ ਕਿਹੜੇ ਪਿੰਡ ਦੇ ਸਰਪੰਚ ਨੇ?
ਉਹ ਅਜਨੌਦ ਪਿੰਡ ਦੇ ਸੁਖਜੀਤ ਸਿੰਘ sidhu.
ਤੇ ਅੱਜ ਜਿਹੜਾ ਸਨਮਾਨ ਸਨਮਾਨ ਦਾ ਸਮਾਗਮ ਰੱਖਿਆ ਗਿਆ, ਇਹ ਕਿਸ ਤਰ੍ਹਾਂ ਜਿਹੜੀ ਪਲਾਨਿੰਗ ਹੋਈ, ਕਿਸ ਤਰ੍ਹਾਂ ਸੋਚ ਆਈ ਜੀ?
ਹਾਂਜੀ। ਇਹ ਮੇਰੇ ਬੇਟੇ ਨੇ ਕਿਹਾ ਵੀ ਮੇਰੇ ਪੰਜ ਸਾਲ ਪੂਰੇ ਹੋ ਗਏ, ਵੀ ਵਧੀਆ ਕੰਮ ਸਾਰੇ ਵਰਕਰਾਂ ਨੇ, ਪਿੰਡ ਨੇ ਵਧੀਆ ਸਾਥ ਦਿੱਤਾ, ਬਈ ਤੁਸੀਂ ਮੰਮੀ ਜੀ ਜਾਓ ਸਨਮਾਨ ਕਰਿਓ।
ਤੇ ਬੇਟਾ ਹੁਣ ਕਿੱਥੇ ਰਹਿੰਦਾ ਜੀ?
ਉਹ ਆਸਟ੍ਰੇਲੀਆ 'ਚ ਰਹਿੰਦਾ ਜੀ।
ਤੇ ਤੁਸੀਂ ਹੁਣ ਕਿੱਥੋਂ ਆਏ ਸਨਮਾਨ ਕਰਨ ਲਈ ਫਿਰ?
ਮੈਂ ਆਸਟ੍ਰੇਲੀਆ ਤੋਂ ਹੀ ਆਈ ਹਾਂ ਜੀ।
ਤੇ ਜਦੋਂ ਪੰਜ ਸਾਲ ਬੇਟਾ ਪਿੰਡ ਦੇ ਵਿਕਾਸ ਲਈ ਇੱਥੇ ਰਿਹਾ ਵਾ ਤੇ ਪਰਿਵਾਰ ਉੱਥੇ ਸੀਗਾ, ਉਸ ਤਰ੍ਹਾਂ ਕੀ ਮਹਿਸੂਸ ਕੀਤਾ ਫਿਰ?
ਉਦੋਂ ਤਾਂ ਜੀ ਮਹਿਸੂਸ ਬਸ ਆਹੀ ਕਰਦੇ ਸੀ ਵੀ ਪਰੇ ਰਹਿੰਦਾ, ਪਰ ਉਹ ਫਿਰ ਵੀ ਮਨ ਨੂੰ ਖੁਸ਼ੀ ਹੁੰਦੀ ਸੀ ਵੀ ਉਹ ਪਿੰਡ ਦਾ ਵਿਕਾਸ ਕਰ ਵੀ ਵਧੀਆ ਕੰਮ ਕਰ ਰਿਹਾ ਵਾ।
ਤੇ ਅੱਜ ਜਦੋਂ ਆਏ ਹੋ, ਪਿੰਡ ਦੇਖਿਆ ਵਾ ਜੀ, ਜਿਹੜੇ ਬੇਟੇ ਨੇ ਕੰਮ ਕੀਤੇ ਨੇ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜੀ, ਇੱਦੋਂ ਵੱਧ ਕੀ ਖੁਸ਼ੀ ਹੋਣੀ ਹੈ ਮਹਿਸੂਸ ਜੀ, ਮਾਂ ਨੂੰ ਤਾਂ ਵੱਧੇ ਹੀ ਲੱਗਦਾ ਹੁੰਦਾ ਜੀ। ਬਹੁਤ ਵਧੀਆ ਮੇਰੇ ਬੇਟੇ ਨੇ ਕੰਮ ਕਰਿਆ, ਪਿੰਡ ਨੇ ਬਹੁਤ ਸਾਥ ਦਿੱਤਾ।
ਬੜੀ ਖੁਸ਼ੀ ਦੀ ਗੱਲ ਆ, ਜੋ ਕਿ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇਹ ਪਹਿਲਾ ਪਿੰਡ ਹੋਊਗਾ ਜਿੱਥੇ ਪਿੰਡ ਨਾਲ ਸੰਬੰਧਿਤ ਸਾਰੇ ਮਹਿਕਮਿਆਂ ਦੇ ਅਧਿਕਾਰੀਆਂ ਨੂੰ ਬੁਲਾਇਆ ਗਿਆ। ਪਹਿਲਾਂ ਤਾਂ ਸਾਰੇ, ਚਾਹੇ ਉਹ ਵੈਟਰਨਰੀ ਵਾਲੇ ਨੇ, ਭਾਵੇਂ ਉਹ ਹੈਲਥ ਡਿਪਾਰਟਮੈਂਟ ਤੋਂ ਨੇ, ਚਾਹੇ ਉਹ ਵਾਟਰ ਐਂਡ ਸੈਨੀਟੇਸ਼ਨ ਦੇ ਨੇ, ਸਿੱਖਿਆ ਵਿਭਾਗ ਦੇ ਟੀਚਰ ਸਾਹਿਬਾਨ ਵੀ ਆਏ ਨੇ ਇੱਥੇ ਅਤੇ ਆਂਗਣਵਾੜੀ ਟੀਚਰ ਸਾਹਿਬਾਨ ਵੀ ਆਏ ਨੇ, ਸਾਡੇ ਡਿਵੈਲਪਮੈਂਟ ਤੋਂ ਬੀ ਡੀ ਓ ਆਫਿਸ ਤੋਂ ਵੀ ਆਏ ਨੇ ਸਾਰੇ ਅਧਿਕਾਰੀ। ਸੋ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਕਿ ਤੁਸੀਂ ਸਾਡੇ ਨਾਲ ਪੰਜ ਸਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਹੋ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਨਰੇਗਾ ਵਰਕਰ ਨੇ ਇੱਥੇ ਪਿੰਡ ਦੇ, ਗਰੀਬ ਘਰਾਂ ਚੋਂ ਆ ਕੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਪਿੰਡ ਦੇ ਸਰਪੰਚ ਸਰਦਾਰ ਸੁਖਜੀਤ ਸਿੰਘ ਸੀਤਾ ਸਰਪੰਚ, ਜਿਨ੍ਹਾਂ ਨੂੰ ਪਿਆਰ ਨਾਲ ਸਾਰੇ ਕਹਿੰਦੇ ਨੇ, ਸੋ ਉਹਨਾਂ ਵੱਲੋਂ ਬੜਾ ਖੁਸ਼ੀ ਦੀ ਗੱਲ ਆ ਵੀ ਇੱਦਾਂ ਹੋਣੇ ਚਾਹੀਦਾ ਵੀ ਜਿਨ੍ਹਾਂ ਜਿਸ ਜਿਸ ਤਰ੍ਹਾਂ ਮੁਲਾਜ਼ਮਾਂ ਨੂੰ, ਅਧਿਕਾਰੀਆਂ ਨੂੰ ਸਨਮਾਨਿਤ ਕੀਤਾ ਗਿਆ, ਨਰੇਗਾ ਵਰਕਰਾਂ ਨੂੰ ਸਨਮਾਨਿਤ ਕੀਤਾ ਗਿਆ।
ਤੇ ਪੰਜ ਸਾਲ 'ਚ ਪਿੰਡ ਦੇ ਵਿਕਾਸ ਦੀ ਗੱਲ ਕਰੀਏ ਤਾਂ ਕੀ ਕੁਝ ਵੱਖਰਾ ਦੇਖਣ ਨੂੰ ਮਿਲਿਆ?
ਦੇਖੋ, ਇੱਥੇ ਵੱਖਰਾ ਹੀ ਵੱਖਰਾ ਹੈ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਕੰਮ ਇੱਥੇ ਜ਼ਿਆਦਾ ਕੋਈ ਰਹਿੰਦਾ ਹੋਊਗਾ। ਬਹੁਤ ਕੰਮ ਹੋਏ ਨੇ ਇੱਥੇ। ਸਭ ਤੋਂ ਪਹਿਲਾਂ ਵੱਖਰਾ ਕੰਮ ਕੀ ਕੀਤਾ ਇੱਥੇ ਜਿਹੜਾ ਮੇਰੇ ਮਨ ਨੂੰ ਆ, ਆਪਾਂ ਸਾਰੇ ਮੀਡੀਆ ਦੇ ਵਿੱਚ ਵੀ ਦੇਖਦੇ ਹਾਂ ਵੀ ਪਾਣੀ ਬਚਾਓ। ਪਾਣੀ ਨੂੰ ਬਚਾਉਣ ਲਈ ਇਹਨਾਂ ਨੇ ਕੀ ਕੀਤਾ, ਪਿਛਲੇ ਤਿੰਨ ਸਾਲ ਤੋਂ ਦੋ ਰੀਚਾਰਜ ਪਿੱਟ ਬਣਾਏ ਨੇ ਜਿਹੜੇ ਸਕੂਲ ਦੇ ਵਿੱਚ ਚੱਲ ਰਹੇ ਨੇ। ਸਕੂਲ ਦੇ ਜਿੰਨੀ ਛੱਤਾਂ ਦਾ ਪਾਣੀ ਆ ਉਹ ਸਾਰਾ ਨਾਲ ਦੀ ਨਾਲ ਰੀਚਾਰਜ ਪਿੱਟ ਵਿੱਚ ਜਾਂਦਾ, ਧਰਤੀ ਵਿੱਚ ਫਿਲਟਰ ਲਾ ਕੇ ਪਾਣੀ ਜਾਂਦਾ ਉਹ। ਅਤੇ ਇਵੇਂ ਜਿਵੇਂ ਗਰਾਊਂਡ ਦਾ ਪਾਣੀ ਆ, ਰਾਜੀਵ ਗਾਂਧੀ ਸੇਵਾ ਕੇਂਦਰ ਬਣਿਆ ਹੋਇਆ ਉਰੇ, ਉਹਦਾ ਪਾਣੀ ਆ, ਛੱਤ ਦਾ ਜਿੰਨਾ ਪਾਣੀ ਆ ਸਾਰਾ ਰੀਚਾਰਜ ਪਿੱਟ ਰਾਹੀਂ ਧਰਤੀ ਦੇ ਵਿੱਚ ਜਾਂਦਾ। ਦੋ ਰੀਚਾਰਜ ਪਿੱਟ ਬਣਾਏ ਹੋਏ ਨੇ, ਜਿਹੜਾ ਇੱਥੇ ਦਾ ਨਿਵੇਕਲਾ ਕੰਮ ਸਰਪੰਚ ਸਾਹਿਬ ਨੇ ਕੀਤਾ, ਲਗਾਤਾਰ ਚੱਲ ਰਿਹਾ।
ਹਾਂਜੀ, ਜਿਹੜਾ ਇਹ ਸਮਾਗਮ ਕੀਤਾ ਗਿਆ ਹੈ ਕਿ ਮਨਰੇਗਾ ਵਰਕਰ ਤੋਂ ਲੈ ਕੇ ਬੀਡੀਪੀਓ ਤੱਕ ਜਿਹਨੇ ਵੀ ਪਿੰਡ ਦੇ ਵਿਕਾਸ ਯੋਗਦਾਨ ਦਿੱਤਾ, ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਹ ਸਮਾਗਮ ਨੂੰ ਜੀ?
ਅੱਜ ਹਾਂਜੀ ਹਾਂਜੀ ਬਹੁਤ ਵਧੀਆ ਕੀਤਾ ਜੀ ਸਰਪੰਚ ਸਾਹਿਬ ਨੇ। ਜਿਹੜਾ ਇਹ ਪਰਵ ਆ ਉਹਨਾਂ ਨੇ ਕੀਤਾ, ਪਿੰਡ ਦੇ ਲੈਵਲ 'ਤੇ ਜਿੰਨੇ ਕੰਮ ਕੀਤੇ ਨੇ, ਅਸੀਂ ਉਹਨਾਂ ਦੀ ਸਾਰਾ ਪਿੰਡ ਸ਼ਲਾਘਾ ਕਰਦੇ ਹਾਂ, ਕਿਉਂਕਿ ਉਹਨਾਂ ਨੇ, ਮੈਂ ਤਾਂ ਇਹ ਕਹੂੰਗਾ ਵੀ ਇੱਥੇ ਹੀ ਨਹੀਂ ਸੀ, ਮੈਂ ਤਾਂ ਆਸਟ੍ਰੇਲੀਆ ਦੇ ਵਿੱਚ ਵੀ ਰਹਿ ਕੇ ਉਹਨਾਂ ਦੇ ਮੈਚ ਵਗੈਰਾ ਕਬੱਡੀ ਦੇ ਨਾਲ ਨਾਲ ਬਹੁਤ ਮਸ਼ਹੂਰ ਨੇ ਉਹ। ਸਿਡਨੀ ਦੇ ਵਿੱਚ ਮੈਂ ਉਹਨਾਂ ਦੇ ਮੈਚ ਦੇਖੇ, ਬ੍ਰਿਸਬੇਨ 'ਚ ਉਹਨਾਂ ਦੇ ਮੈਚ ਦੇਖੇ, ਜਿੱਥੇ ਕਿ ਸਾਡੇ ਪਿੰਡ ਦਾ ਨਾਂ ਉਹਨਾਂ ਨੇ ਬੜਾ ਰੋਸ਼ਨ ਕੀਤਾ। ਔਰ ਪਿੰਡ ਦੇ ਵਿੱਚ ਜਿੰਨੇ ਪੰਜ ਸਾਲ ਦੇ ਵਿੱਚ ਕੰਮ ਕੀਤੇ ਨੇ, ਸਰਪੰਚ ਪਹਿਲਾਂ ਆਏ ਉਹਨਾਂ ਨੇ ਆਪਣੇ ਲੈਵਲ 'ਤੇ ਬਹੁਤ ਕੰਮ ਕੀਤੇ ਨੇ, ਪਰ ਇਹਨਾਂ ਨੇ ਆਪਣੇ ਟਾਈਮ ਦੇ ਵਿੱਚ ਬਹੁਤ ਹੀ ਕੰਮ ਸਾਡੇ, ਚਾਹੇ ਨਰੇਗਾ ਦਾ ਕੰਮ ਸੀ, ਹੈਲਥ ਦਾ ਕੰਮ ਸੀ, ਸੈਨੀਟੇਸ਼ਨ ਦਾ ਕੰਮ ਸੀ, ਜਾਂ ਸਾਡੇ ਟੀਚਰ ਲਾਈਨ ਦਾ ਸਿੱਖਿਆ ਵਿਭਾਗ ਦਾ ਕੰਮ ਸੀ, ਅਤੇ ਬੀ ਡੀ ਓ ਪੀ ਓ ਦਫ਼ਤਰ ਤੱਕ ਬਹੁਤ ਹੀ ਜਾ ਕੇ ਉਹਨਾਂ ਨੇ ਪਿੰਡ ਦੀ ਡਿਵੈਲਪਮੈਂਟ ਲਈ ਕੰਮ ਕਰਾਏ ਨੇ।
ਤੇ ਹੋਰ ਸਰਪੰਚਾਂ ਨੂੰ ਕੀ ਅਪੀਲ ਕਰੋਗੇ ਕਿ ਜੇ
ਨਹੀਂ, ਹੋਰ ਸਰਪੰਚਾਂ ਨੇ ਆਪਣੇ ਟਰਮ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ, ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਮਾੜਾ ਕੀਤਾ, ਪਰ ਲੇਕਿਨ ਜਿਹੜੇ ਰਹਿੰਦੇ ਕੰਮ ਸੀ ਇਹਨਾਂ ਨੇ ਆਪਣੇ ਟਾਈਮ ਦੇ ਵਿੱਚ ਜਿਹੜੇ ਕੀਤੇ ਨੇ, ਉਹਨਾਂ ਦੀ ਵੀ ਅਸੀਂ ਸ਼ਲਾਘਾ ਕਰਦੇ ਹਾਂ।
ਨਹੀਂ ਜੀ, ਪੰਜਾਬ ਦੇ ਹੋਰ ਸਰਪੰਚ ਨੇ, ਹੋਰ ਪਿੰਡ ਜਿਹਨੇ ਜੀ
ਨਹੀਂ, ਹੋਰ ਪਿੰਡ ਦੇ, ਮੈਂ ਤਾਂ ਪੰਜਾਬ ਦੇ ਵਿੱਚ ਐ ਜੇ ਮੈਂ ਰੈਵਨਿਊ ਡਿਪਾਰਟਮੈਂਟ ਰਿਟਾਇਰਡ ਕਰਨ ਹਾਂ, ਅਤੇ ਮੈਂ ਤਾਂ ਕਿਤੇ ਤਕਰੀਬਨ ਡਿਸਟ੍ਰਿਕਟ ਲੁਧਿਆਣੇ ਦਾ ਮੈਂ ਪ੍ਰੈਜ਼ੀਡੈਂਟ ਵੀ ਰਿਹਾ, ਪਟਵਾਰੀ ਯੂਨੀਅਨ ਦਾ, ਕਾਨੂੰਗੋ ਯੂਨੀਅਨ ਦਾ ਪ੍ਰੈਜ਼ੀਡੈਂਟ ਰਿਹਾ। ਮੈਂ ਕਿਤੇ ਜ਼ਿਲ੍ਹੇ ਦੇ ਵਿੱਚ ਤਾਂ ਮੈਂ ਕਿਤੇ ਦੇਖੇ ਨਹੀਂ, ਪੰਜਾਬ ਤਾਂ ਮੈਨੂੰ ਮੈਂ ਦੀ ਕਿਤੇ ਹੋਏ ਹੋਣ ਵੀ ਕਿਤੇ ਇੰਨੀ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ ਜਿੰਨਾ ਸਾਡੇ ਪਿੰਡ ਦੇ ਵਿੱਚ ਇਹਨਾਂ ਨੇ ਸਹਿਯੋਗ ਦੇ ਕੇ ਕੰਮ ਕੀਤਾ। ਔਰ ਮੁਲਾਜ਼ਮਾਂ ਨੇ ਬੜਾ ਸਾਡਾ ਮੋਢੇ ਨਾਲ ਮੋਢਾ ਲਾ ਕੇ ਕੰਮ ਕੀਤਾ। ਇਹ ਨਹੀਂ ਹੈ ਵੀ ਜੇ ਉਹ ਕੋਲ ਵੀ ਨਹੀਂ ਸੀ ਹੁੰਦੇ ਤਾਂ ਵੀ ਮੁਲਾਜ਼ਮ ਬਹੁਤ ਹੀ ਵਧੀਆ ਕੰਮ ਕਰਦੇ ਨੇ, ਚਾਹੇ ਉਹ ਹੈਲਥ ਵਾਲੇ ਹੋਣ, ਚਾਹੇ ਟੀਚਰ ਲਾਈਨ ਹੋਵੇ, ਚਾਹੇ ਸੈਨੀਟੇਸ਼ਨ ਦਾ ਕੰਮ ਹੋਵੇ, ਅਤੇ ਚਾਹੇ ਸਾਡੇ ਵੀਡੀਓ ਡਿਵੈਲਪਮੈਂਟ ਦਾ ਬਲਾਕ ਦਾ ਕੰਮ ਹੋਵੇ, ਉਹਨਾਂ ਨੇ ਆਪ ਜਾ ਕੇ ਖੁਦ ਲੋਕਾਂ ਤੋਂ ਕੰਮ ਬਹੁਤ ਵਧੀਆ ਕਰਾਏ ਨੇ। ਹੋਊਗਾ ਜਿਹੜਾ ਕਿ ਆ ਸਾਡੇ ਨਰੇਗਾ ਵਾਲੇ ਬੜੇ ਗਰੀਬ ਪਰਿਵਾਰਾਂ 'ਚ ਹੁੰਦੇ ਨੇ, ਉਹ ਨਰੇਗਾ ਵਾਲਿਆਂ ਦੀ ਉਹਨਾਂ ਨੇ ਜਿੰਨੀ ਮਦਦ ਕੀਤੀ, ਅੱਜ ਉਹਨਾਂ ਨੂੰ ਸਨਮਾਨਿਤ ਕੀਤਾ, ਸ਼ਾਇਦ ਇਹ ਕਿਤੇ ਨਹੀਂ ਕੀਤਾ ਗਿਆ।
ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਸ ਸਮਾਗਮ ਨੂੰ?
ਜੀ ਜੀ।
ਨਹੀਂ, ਸਾਨੂੰ ਵਧੀਆ ਲੱਗਿਆ ਇਹਨਾਂ ਨੇ ਸਨਮਾਨ ਕੀਤਾ, ਕਿਉਂਕਿ ਅੱਗੇ ਤੋਂ ਵੀ ਵੱਧ ਚੜ੍ਹ ਕੇ ਕੰਮ ਕਰਨ ਨੂੰ ਇੱਕ ਉਤਸ਼ਾਹ ਮਿਲਦਾ ਹੈ। ਜਦੋਂ ਤੁਸੀਂ ਕਿਸੇ ਦੇ ਕੰਮ ਦੀ ਰਿਸਪੈਕਟ ਕਰਦੇ ਹੋ ਤਾਂ ਬੰਦਾ ਹੋਰ ਵੀ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਂਦਾ ਉਹ ਕੰਮ ਦੇ ਵਿੱਚ, ਠੀਕ ਹੈ। ਸਾਨੂੰ ਵੀ ਵਧੀਆ ਲੱਗਿਆ। ਜਦੋਂ ਵੀ ਅਸੀਂ ਇੱਥੇ ਕੈਂਪ ਲਾਉਣ ਆਉਂਦੇ ਹਾਂ ਤਾਂ ਵਧੀਆ ਸਾਡਾ ਸਨਮਾਨ ਕਰਦੇ ਨੇ, ਵਧੀਆ ਸਾਨੂੰ ਸਹੂਲਤ ਦਿੰਦੇ ਨੇ, ਬੈਠਣ ਨੂੰ ਜਗ੍ਹਾ ਦਿੰਦੇ ਨੇ ਵੀ ਹਾਂ ਤੁਸੀਂ ਇੱਥੇ ਬਹਿ ਕੇ ਕੈਂਪ ਲਾਓ, ਲੋਕਾਂ ਨੂੰ ਤੁਸੀਂ ਸਹੂਲਤਾਂ ਦਿਓ। ਅਸੀਂ ਜਿਵੇਂ ਬੀ ਪੀ, ਸ਼ੂਗਰ ਵਗੈਰਾ ਚੈੱਕ ਕਰਦੇ ਹਾਂ, ਫਰੀ ਦਵਾਈਆਂ ਦਿੰਦੇ ਹਾਂ। ਉਹ ਅਸੀਂ ਇੱਕ ਮਹੀਨੇ ਦੇ ਵਿੱਚ ਦੋ ਦੋ ਜਾਂ ਤਿੰਨ ਵਾਰ ਅਸੀਂ ਇੱਥੇ ਜ਼ਰੂਰ ਵਿਜ਼ਿਟ ਕਰਦੇ ਹਾਂ ਇੱਥੇ।
ਤੁਹਾਡਾ ਕੀ ਯੋਗਦਾਨ ਰਿਹਾ ਸਿਹਤ ਸੇਵਾਵਾਂ 'ਚ ਇਸ ਪਿੰਡ ਨੂੰ ਦੇਣ ਵਾਸਤੇ, ਵੀ ਕਿੰਨੀਆਂ ਜਿਹੜੀਆਂ ਸੇਵਾਵਾਂ ਨੇ, ਕਿਸ ਤਰ੍ਹਾਂ ਦੀਆਂ ਸੇਵਾਵਾਂ ਤੁਸੀਂ ਦਿੰਦੇ ਹੋ ਇੱਥੇ?
ਸਰ, ਉਹਦੇ ਵਿੱਚ ਸਾਰੀਆਂ ਆ ਜਾਂਦੀਆਂ ਨੇ, ਜਿਵੇਂ ਮਾੜਾ ਮੋਟਾ ਕੋਈ ਟਰੀਟਮੈਂਟ ਹੋ ਗਿਆ, ਖੰਘ ਜ਼ੁਕਾਮ ਆ ਜਾਂ ਕੋਈ ਸੱਟ ਵੱਜ ਗਈ ਆ, ਕੋਈ ਇਨਫੈਕ ਇਨਫੈਕਸ਼ਨ ਹੋਈ ਹੋਈ ਆ, ਕਿਸੇ ਨੂੰ ਟੀ ਬੀ ਦੀ ਸ਼ਿਕਾਇਤ ਆ, ਕਿਸੇ ਨੂੰ ਬੀ ਪੀ ਦੀ ਸ਼ਿਕਾਇਤ ਆ, ਸ਼ੂਗਰ ਦੀ ਸ਼ਿਕਾਇਤ ਆ ਜਾਂ ਕੋਈ ਹੋਰ ਕੈਂਸਰ ਵਗੈਰਾ, ਉਹਨਾਂ ਦੀ ਅਸੀਂ ਸਕਰੀਨਿੰਗ ਕਰਦੇ ਹਾਂ ਇੱਥੇ। ਸਕਰੀਨਿੰਗ ਕਰਕੇ ਦੇਖਦੇ ਹਾਂ ਵੀ ਜੇ ਅਗਰ ਕੋਈ ਪੇਸ਼ੈਂਟ ਲੱਗਦਾ ਵੀ ਪੋਜ਼ੀਟਿਵ ਆ, ਉਹਨੂੰ ਫਿਰ ਅਸੀਂ ਹਾਇਰ ਲੈਵਲ 'ਤੇ ਉਹਨੂੰ ਫਿਰ ਰੈਫਰ ਕਰਦੇ
ਤੁਹਾਡੇ ਆਲੇ ਦੁਆਲੇ ਵੀ ਬਹੁਤ ਪਿੰਡ ਨੇ, ਤੁਹਾਡਾ ਸਟਾਫ ਵੀ ਹੋਣਾ, ਕਦੇ ਹੋਰ ਪਿੰਡ 'ਚ ਇਸ ਤਰ੍ਹਾਂ ਦਾ ਸਮਾਗਮ ਹੋਇਆ ਜੀ ਹੁਣ ਤੱਕ?
ਹਾਂ। ਨਹੀਂ ਸਰ, ਨਹੀਂ, ਇਹ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ। ਮੇਰਾ ਖੁਦ ਦਾ ਪਿੰਡ ਵੀ ਇਹੀ ਹੈ, ਠੀਕ ਹੈ, ਅਤੇ ਮੈਂ ਜੋਬ ਰਾਜਗੜ੍ਹ ਕਰਦੀ ਹਾਂ, ਪਰ ਮੇਰਾ ਖੁਦ ਦਾ ਪਿੰਡ ਵੀ ਇਹੀ ਆ। ਬਹੁਤ ਵਧੀਆ ਨੇ, ਮੈਂ ਦੇਖਿਆ ਵਾ ਇਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਨੇ। ਪਹਿਲਾਂ ਜਿਵੇਂ ਸੜਕਾਂ ਟੁੱਟੀਆਂ ਹੋਈਆਂ ਸੀ ਸਾਰੀਆਂ, ਜਾਂ ਹੋਰ ਵੀ ਸੀ, ਬੂਟੇ ਲਾਉਣੇ ਆ, ਪੌਦੇ ਲਾਉਣੇ ਆ, ਸਾਰੇ ਕਿਤੇ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਵਾ। ਹਾਂਜੀ।
ਮੇਰਾ ਨਾਮ ਕੁਲਵੰਤ ਕੌਰ ਹੈ।
ਤੇ ਕਿੱਥੇ ਕੰਮ ਕਰਦੇ ਹੋ?
ਮੈਂ ਪਿੰਡ ਅਜਨੌਦ ਨਰੇਗਾ ਵਿੱਚ ਕੰਮ ਕਰਦੇ ਹਾਂ, ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ, ਬਹੁਤ ਵਧੀਆ ਕੰਮ ਚੱਲਦਾ ਰਿਹਾ। ਵੈਸੇ ਲੋਕ ਇਹਨੂੰ ਸਨਮਾਨਿਤ ਨਹੀਂ ਦਿੰਦੇ ਅਤੇ ਪਹਿਲੀ ਵਾਰ ਜਿਹੜੇ ਸੀਤੇ ਨੇ ਸਨਮਾਨਿਤ ਕੀਤਾ ਸਾਨੂੰ, ਸਰਪੰਚ ਨੇ ਸਨਮਾਨਿਤ ਕੀਤਾ ਵੀ ਨਰੇਗਾ ਵਾਲੀਆਂ ਬੀਬੀਆਂ ਲਈ। ਨਹੀਂ ਤਾਂ ਕੋਈ ਬੰਦਾ ਇਹੋ ਜਿਹਾ ਨਹੀਂ ਹੈਗਾ, ਜਾਣੀ ਕਿ ਕਈ ਵਿੱਚ ਇਹੋ ਜਿਹਾ ਵੀ ਜਿਹੜਾ ਨਹੀਂ ਸਮਝਦੇ ਚੰਗਾ ਨਰੇਗਾ ਨੂੰ, ਪਰ ਇਹਨਾਂ ਨੇ ਸਨਮਾਨਿਤ ਕੀਤਾ, ਬਹੁਤ ਵਧੀਆ।
ਦੇਖਦੇ ਕਈ ਵਾਰੀ ਨਰੇਗਾ ਵਾਲਿਆਂ ਨੂੰ ਕੋਈ ਫੈਸਿਲਿਟੀਆਂ ਵੀ ਨਹੀਂ ਦਿੰਦੇ, ਕੋਈ ਸਹੂਲਤਾਂ ਨਹੀਂ ਦਿੰਦੇ ਹੈਗੇ, ਨਾ ਕੋਈ ਮਾਣ ਸਨਮਾਨ ਕਰਦਾ, ਉਹਨਾਂ ਨੂੰ ਮਜ਼ਦੂਰ ਸਮਝ ਕੇ ਨਾ ਬੜੇ ਭੇਦਭਾਵ ਵੀ ਕੀਤੇ ਜਾਂਦੇ ਨੇ।
ਹਾਂਜੀ।
ਤੁਹਾਡੇ ਪਿੰਡ 'ਚ ਤੁਹਾਨੂੰ ਕੀ ਕੀ ਵੱਖਰੀਆਂ ਸਹੂਲਤਾਂ ਮਿਲੀਆਂ ਨੇ?
ਹਾਂਜੀ। ਹਾਂਜੀ, ਇਹ ਸੀਤੇ ਸਰਪੰਚ ਨੇ ਸਹੂਲਤਾਂ ਦਿੱਤੀਆਂ ਨੇ। ਵੈਸੇ ਤਾਂ ਸੁਖਜੀਤ ਇਸ ਨੇ ਸਾਨੂੰ ਸਹੂਲਤਾਂ ਦਿੱਤੀਆਂ ਨੇ, ਨਹੀਂ ਤਾਂ ਵੈਸੇ ਕੋਈ ਸਹੂਲਤ ਨਹੀਂ ਦਿੱਤੀ। ਅੱਜ ਕਈ ਸਰਪੰਚ ਬਣਿਆ, ਕਿਸੇ ਨੇ ਨਰੇਗਾ ਨੂੰ ਸਹੂਲਤ ਨਹੀਂ ਦਿੱਤੀ। ਨਰੇਗਾ ਵਰਕਰਾਂ ਨੂੰ ਤਕਰੀਬਨ ਕਈਆਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਕੰਮ ਕਰਨ ਜਾਂਦੇ ਆ, ਕਈ ਵਾਰ ਕੋਈ ਲੋਕ ਵੀ ਕਾਫੀ ਬੋਲਦੇ ਆ ਵੀ ਚੰਗਾ ਨਹੀਂ ਸਮਝਦੇ, ਜਾਣੀ ਕਿ ਸੀਤੇ ਨੇ ਸਨਮਾਨ ਕੀਤਾ।
ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਕਰ
ਅੱਜ ਬਹੁਤ ਖੁਸ਼ੀ ਹੋਈ ਆ ਜਦ ਸਾਨੂੰ ਨਰੇਗਾ ਵਾਲਿਆਂ ਨੂੰ ਸਨਮਾਨਿਤ ਕੀਤਾ ਅਤੇ ਬਹੁਤ ਫਖਰ ਮਹਿਸੂਸ ਹੋਇਆ ਸਾਨੂੰ।
ਤੇ ਬਾਕੀ ਹੋਰ ਪੰਜਾਬ 'ਚ ਵੀ ਜਿਹੜੇ ਨਰੇਗਾ ਵਰਕਰ ਨੇ, ਪਿੰਡਾਂ 'ਚ ਪੰਚਾਇਤਾਂ ਨੇ, ਉਹਨਾਂ ਨੂੰ ਕੀ ਕਹੋਗੇ ਜੀ?
ਹਰ ਇੱਕ ਪਿੰਡ ਦੇ ਸਰਪੰਚ ਨੂੰ ਚਾਹੀਦਾ ਕਿ ਨਰੇਗਾ ਵਰਕਰਾਂ ਦਾ ਵੀ ਆਪਣਾ ਸਨਮਾਨਿਤ ਕਰਨ।